ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਰ, ਅੱਜ ਪਹੁੰਚੇ ਹੋ ਇਤਿਹਾਸਿਕ ਗੁਰਦੁਆਰਾ ਸ਼੍ਰੀ ਬਹਾਦਰਗੜ੍ਹ ਸਾਹਿਬ ਵਿਖੇ, ਜਥੇਦਾਰ ਸਾਹਿਬ ਨੂੰ ਜੋ ਹੁਕਮ।
ਅੱਜ ਇਸ ਮਹਾਨ ਪਵਿੱਤਰ ਸਥਾਨ ਇਤਿਹਾਸਕ ਗੁਰਦੁਆਰਾ ਪਾਤਸ਼ਾਹੀ ਨੌਵੀਂ ਸ੍ਰੀ ਬਹਾਦਰਗੜ੍ਹ ਸਾਹਿਬ ਤੇ ਪਹੁੰਚਿਆ ਸੇਵਾ ਕਰਨ ਲਈ, ਜੋ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਨੇ, ਪੰਜ ਸਿੰਘ ਸਾਹਿਬਾਨਾਂ ਨੇ ਸੇਵਾ ਲਾਈ ਹੈ ਸਾਨੂੰ ਆਪਣੇ ਇਲਾਕੇ ਦੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਲੰਗਰ ਦੇ ਬਰਤਨ, ਲੰਗਰ ਦੇ ਵਿੱਚ ਸੇਵਾ ਕਰਨ ਦੀ, ਜੋੜੇ ਸਾਫ਼ ਕਰਨ ਦੀ, ਉਹ ਸੰਗਤ ਦੇ ਰੂਪ ਦੇ ਵਿੱਚ ਆ ਕੇ ਅਸੀਂ ਸੇਵਾ ਕਰ ਰਹੇ ਹਾਂ। ਪਰ ਮੈਂ ਸਮਝਦਾ ਕਿ ਸੇਵਾ ਸਿਮਰਨ ਜਿਹੜਾ ਹੈ ਸਾਡੀ ਗੁਰੂ ਨਾਨਕ ਦੇਵ ਸਾਹਿਬ ਦੀ ਮਹਾਨ ਫਿਲਾਸਫੀ ਦਾ ਆਧਾਰ ਆ, ਤੇ ਸੇਵਾ ਕਰਕੇ ਸਾਡੇ ਮਨ ਨੂੰ ਜਿਹੜੀਆਂ ਜ਼ਿੰਦਗੀ 'ਚ ਕੁਰੀਤੀਆਂ ਹੋਈਆਂ, ਗਲਤੀਆਂ ਹੋਈਆਂ, ਉਹਨਾਂ ਦੀ ਸੁਧੀ ਕਰਨ ਦਾ ਵੀ ਮੌਕਾ ਮਿਲਦਾ ਤੇ ਮਨ ਨੂੰ ਤਸੱਲੀ ਵੀ ਹੁੰਦੀ ਹੈ। ਸੋ ਅਸੀਂ ਆਸ ਕਰਦੇ ਹਾਂ ਕਿ ਜੋ ਵੀ ਜ਼ਿੰਦਗੀ ਦੇ ਵਿੱਚ ਗਲਤੀਆਂ ਹੋਈਆਂ, ਉਹਨਾਂ ਨੂੰ ਦਰੁਸਤ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਵਧੀਆ ਤਰੀਕੇ ਨਾਲ ਸੇਵਾ ਲੋਕਾਂ ਦੀ, ਸਮਾਜ ਦੀ, ਪੰਥ ਦੀ ਕਰ ਸਕੀਏ। ਇਹ ਗੁਰੂ ਅੱਗੇ ਅਰਦਾਸ ਕਰਕੇ ਜਾਣਾ।
ਜੀ ਸਰ, ਇੱਕ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਉੱਤੇ ਅਟੈਕ ਹੋਇਆ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਗੋਲੀ ਚੱਲੀ ਹੈ ਦਰਬਾਰ ਸਾਹਿਬ ਵਿੱਚ।
ਦੇਖੋ, ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਮੁੱਖ ਗੇਟ ਦੇ ਬਾਹਰ ਸੇਵਾ ਕਰ ਰਹੇ ਸੁਖਬੀਰ ਸਿੰਘ ਬਾਦਲ ਤੇ ਜਿਹੜੀ ਫਾਇਰਿੰਗ ਦੀ ਘਟਨਾ, ਇਹ ਬਹੁਤ ਹੀ ਦੁਖਦਾਈ ਵੀ ਆ, ਨਿੰਦਣ ਵਾਲੀ ਵੀ ਆ। ਵੈਸੇ ਤਾਂ ਕਿਸੇ ਥਾਂ ਤੇ ਇਹ ਘਟਨਾ ਨਹੀਂ ਵਾਪਰਨੀ ਚਾਹੀਦੀ, ਪਰ ਜਦੋਂ ਐਸੇ ਪਵਿੱਤਰ ਸਥਾਨ ਤੇ ਸੇਵਾ ਕਰ ਰਹੇ ਵਿਅਕਤੀ ਤੇ ਘਟਨਾ ਵਾਪਰਦੀ ਆ ਤਾਂ ਉਹਦਾ ਜ਼ਿਆਦਾ ਦੁੱਖ ਵੀ ਹੁੰਦਾ ਤੇ ਸਵਾਲ ਵੀ ਕਈ ਖੜ੍ਹੇ ਹੁੰਦੇ ਨੇ। ਸਰਕਾਰ ਦੀ ਲਾਅ ਐਂਡ ਆਰਡਰ ਦੀ ਜਿਹੜੀ ਮਸ਼ੀਨਰੀ ਆ ਬੁਰੀ ਤਰ੍ਹਾਂ ਕੋਲੈਪਸ ਹੋ ਗਈ ਆ, ਲਾਅ ਐਂਡ ਆਰਡਰ ਬੁਰੀ ਤਰ੍ਹਾਂ ਫੇਲ ਹੋ ਗਿਆ, ਸਿਕਿਉਰਿਟੀ ਬਰੀਚ ਹੋਈ ਆ। ਇਹਦੀ ਜਾਂਚ ਹੋਣੀ ਚਾਹੀਦੀ ਆ, ਜੁਡੀਸ਼ਰੀ ਜਾਂਚ ਹੋਵੇ, ਇਹਦੇ ਪਿੱਛੇ ਕੌਣ ਹੈ, ਕਿਹਦਾ ਹੱਥ ਹੈ, ਕਿਉਂ ਹੋਈ ਆ, ਤਾਂ ਕਿ ਇਸ ਕਿਸਮ ਦੀਆਂ ਘਟਨਾਵਾਂ ਮੁੜ ਕੇ ਨਾ ਵਾਪਰਨ। ਔਰ ਗੁਰੂ ਦਾ ਸ਼ੁਕਰਾਨਾ ਵੀ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਉਹ ਸੇਫ ਐਂਡ ਸਾਊਂਡ ਨੇ ਬਿਲਕੁਲ, ਔਰ ਉਹਨਾਂ ਦੀ ਸਿਹਤਯਾਬੀ ਦੀ ਅਰਦਾਸ ਵੀ ਕਰਦੇ ਹਾਂ। ਔਰ ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ ਇਹੀ ਦੁਆਵਾਂ ਤੇ ਅਰਦਾਸਾਂ ਨੇ ਕਿ ਇਹ ਜਿਹੜਾ ਪ੍ਰਦੇਸ਼ ਆ, ਸੂਬਾ ਪੰਜਾਬ, ਇੱਥੇ ਅਮਨ ਸ਼ਾਂਤੀ ਰਹੇ, ਭਾਈਚਾਰਕ ਸਾਂਝ ਰਹੇ ਔਰ ਕਿਸੇ ਕਿਸਮ ਦੀਆਂ ਇਸ ਕਿਸਮ ਦੀਆਂ ਘਟਨਾਵਾਂ ਇਸ ਸੂਬੇ ਵਿੱਚ ਨਾ ਵਾਪਰਨ। ਗੁਰੂ ਮਤਲਬ ਸਾਨੂੰ ਸੁਮੱਤ ਬਖਸ਼ੇ ਔਰ ਐਸੇ ਲੋਕਾਂ ਨੂੰ ਇਸ ਰਾਹ ਤੇ ਤੁਰਨ ਤੋਂ ਰੋਕੇ। ਔਰ ਪਰ ਸਰਕਾਰ ਨੂੰ ਕਈ ਸਵਾਲ ਖੜ੍ਹੇ ਹੋ ਰਹੇ ਨੇ, ਸਰਕਾਰ ਨੂੰ ਜ਼ਰੂਰ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਨੂੰ ਠੀਕ ਕਰਨ ਲਈ ਸੰਜੀਦਗੀ ਦਿਖਾਉਣੀ ਪਏਗੀ।
ਜਿਹੜਾ ਨਿਘਾਰ ਆਇਆ ਸੀ, ਦੁਬਾਰਾ ਫਿਰ ਉਹ ਆਪਣੀ ਉਹਦੇ ਵਿੱਚ ਚੜ੍ਹਤ ਦੇ ਵਿੱਚ ਆਊਗਾ ਦੁਬਾਰਾ?
ਦੇਖੋ, ਕੁਦਰਤੀ ਤੌਰ ਤੇ ਜਿਹੜੇ ਜਥੇਦਾਰ ਸਾਹਿਬਾਨਾਂ ਦੇ ਫਰਮਾਨ ਨੇ, ਉਹਨਾਂ ਨੂੰ ਇਮਾਨਦਾਰੀ ਨਾਲ ਲਾਗੂ ਕਰਕੇ ਸਾਡੀ ਜਿਹੜੀ ਲੀਡਰਸ਼ਿਪ ਆ, ਪਿੱਛੇ ਹੋਈਆਂ ਗਲਤੀਆਂ ਨੂੰ ਦਰੁਸਤ ਕਰਕੇ ਠੀਕ ਰਾਹ ਤੇ ਤੁਰਨ ਦੀ ਪ੍ਰੇਰਨਾ ਲੈ ਕੇ ਜਾਏਗੀ ਗੁਰੂ ਦੀ ਸੰਗਤ ਦੇ ਸਾਹਮਣੇ, ਗੁਰੂ ਦੀ ਸੰਗਤ ਦੇ ਵਿੱਚ ਸੇਵਾ ਕਰਕੇ। ਔਰ ਮੈਂ ਸਮਝਦਾ ਕਿ ਜੋ ਵੀ ਪਿੱਛੇ ਗਲਤੀਆਂ ਕੁਤਾਹੀਆਂ ਹੋਈਆਂ, ਉਹਨਾਂ ਨੂੰ ਦਰੁਸਤ ਕਰਨ ਦੇ ਰਾਹ ਤੇ ਪਏਗੀ। ਔਰ ਸਾਨੂੰ ਇਹ ਵੀ ਆਸ ਆ ਕਿ ਜਿਹੜੀ ਇਹ ਫੈਸਲੇ ਹੋਏ ਨੇ, ਇਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਖਿੰਡੀ ਹੋਈ ਸ਼ਕਤੀ ਆ, ਬਿਖਰੀ ਹੋਈ ਸ਼ਕਤੀ ਆ, ਮਤਲਬ ਉਹਨੂੰ ਜੋੜਨ ਦੇ ਵਿੱਚ ਸਹਾਈ ਹੋਣਗੇ। ਔਰ ਅੱਜ ਸਾਡੀ ਜਵਾਨੀ ਜੇਲ੍ਹਾਂ 'ਚ ਰੁਲ ਰਹੀ ਆ, ਕਿਸਾਨੀ ਖੇਤਾਂ 'ਚ ਰੁਲ ਰਹੀ ਆ, ਪੰਜਾਬ ਨਸ਼ਿਆਂ ਦੇ ਸਮੁੰਦਰ 'ਚ ਡੁੱਬਿਆ ਪਿਆ, ਆਰਥਿਕ ਮੰਦਹਾਲੀ ਦੇ ਦੌਰ ਦੇ ਵਿੱਚੋਂ ਸੂਬਾ ਲੰਘ ਰਿਹਾ। ਐਸੇ ਹਾਲਾਤਾਂ ਵਿੱਚ ਪੰਜਾਬ ਨੂੰ ਬਚਾਉਣ ਵਾਲਾ, ਪੰਜਾਬ ਦਾ ਵਾਲੀ ਵਾਰਸ ਕੋਈ ਨਜ਼ਰ ਨਹੀਂ ਆ ਰਿਹਾ। ਕੇਵਲ ਤੇ ਕੇਵਲ ਆਸਾਂ ਉਮੀਦਾਂ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੋਂ ਸੀ, ਹੈ, ਤੇ ਜਿਹੜੀਆਂ ਪਿਛਲੇ ਸਮੇਂ ਵਿੱਚ ਹੋਈਆਂ ਗਲਤੀਆਂ ਕਾਰਨ ਕਿਤੇ ਰੁਕਾਵਟ ਪਈ, ਤਾਂ ਮੈਂ ਸਮਝਦਾ ਕਿ ਇਹਨਾਂ ਫੈਸਲਿਆਂ ਤੋਂ ਬਾਅਦ ਉਹਨਾਂ ਨੂੰ ਦਰੁਸਤ ਕਰਕੇ ਅਸੀਂ ਖਿੰਡੀ ਪੁੰਡੀ ਸ਼ਕਤੀ ਨੂੰ ਲਾਗੂ ਕਰਾਂਗੇ ਔਰ ਸਮੁੱਚੀ ਪੰਥਕ ਧਿਰਾਂ ਨੂੰ ਇੱਕ ਥਾਂ ਤੇ ਇਕੱਠਾ ਹੋਣ ਲਈ ਜਿਹੜਾ ਵੀ ਉਪਰਾਲਾ ਹੋਏਗਾ, ਉਹਦੇ ਲਈ ਯਤਨ ਕਰਾਂਗੇ।
ਧੰਨਵਾਦ।